بسم اللہ الرحمن الرحیم۔ لا الہ الا اللہ محمد رسول اللہ۔ الحمد للہ رب العالمین، الرحمن الرحیم، مالک یوم الدین، ایاک نعبد و ایاک نستعین، اہدنا الصراط المستقیم، صراط الذین انعمت علیہم، غیر المغضوب علیہم ولا الضالین۔ آمین۔ قل ھو اللہ احد، اللہ الصمد، لم یلد ولم یولد ولم یکن لہ کفوا احد۔ ਜੈ ਪੀਰਾਂ ਦੀ ਸਾਰੇ ਵੀਰਾਂ ਨੂੰ। ਮੇਰੇ ਵੀਰ ਜੋ ਵੀ ਪੀਰਾਂ ਦੀ ਇਬਾਦਤ ਕਰਦੇ ਨੇ ਔਰ ਪੀਰਾਂ ਨੂੰ ਮੰਨਣ ਵਾਲੀ ਜਿੰਨੀ ਵੀ ਦੁਨੀਆ ਇਸ ਜਹਾਨ ਉੱਤੇ ਬੈਠੀ ਆ, ਉਹਨਾਂ ਨੂੰ ਇਹੀ ਗੁਜ਼ਾਰਿਸ਼ ਹੈ ਕਿ ਜਿਹੜੇ ਵੀ ਪੀਰਾਂ ਦੀ ਬੰਦਗੀ ਕਰਨਾ ਚਾਹੁੰਦੇ ਨੇ ਜਾਂ ਪੀਰਾਂ ਤੋਂ ਫੈਜ਼ ਲੈਣਾ ਚਾਹੁੰਦੇ ਨੇ, ਉਹ ਇੱਕ ਵਾਰੀ ਸਾਡੇ ਨਾਲ ਜ਼ਰੂਰ ਆ ਕੇ ਮਿਲਣ। ਜਿਹੜਾ ਸਾਡਾ ਦਰਬਾਰ ਸਨੌਰ ਪੀਰ ਮੀਰਾਂ ਗੌਸ ਪਾਕ ਦੇ ਨਾਂ ਤੇ ਬਹੁਤ ਮਸ਼ਹੂਰ ਆ, ਉਹ ਆ ਕੇ ਸਾਨੂੰ ਜ਼ਰੂਰ ਮਿਲਣ ਤੇ ਉੱਥੋਂ ਦੀ ਆ ਕੇ ਫੈਜ਼ ਲੈ ਸਕਦੇ ਨੇ। ਪੀਰਾਂ ਦਾ ਫੈਜ਼ ਹਰ ਇੱਕ ਜਗ੍ਹਾ ਤੇ ਜਾਰੀ ਆ। ਜਿਹੜੇ ਉਹਨਾਂ ਨੂੰ ਮੰਨਣ ਵਾਲੇ, ਉਹਨਾਂ ਤੇ ਹਰ ਟਾਈਮ ਉਹਨਾਂ ਦੀ ਰਹਿਮਤ ਬਰਸਦੀ ਰਹਿੰਦੀ ਆ। ਤੇ ਪੀਰ ਨੂੰ ਮੰਨਣ ਦਾ ਬਸ ਸਹੀ ਤਰੀਕਾ ਹੋਣਾ ਚਾਹੀਦਾ ਹੈ। ਪੀਰ ਨੂੰ ਮੰਨਣ ਦੇ ਵਿੱਚ ਸਹੀ ਤੁਹਾਡੀ ਇੱਛਾ ਹੋਣੀ ਚਾਹੀਦੀ ਹੈ। ਜੈਸੀ ਇੱਛਾ ਆਪਾਂ ਰੱਖਾਂਗੇ, ਵੈਸਾ ਪੀਰ ਨੇ ਫਲ ਸਾਨੂੰ ਦੇ ਦੇਣਾ। ਪੀਰ ਨੂੰ ਤੁਹਾਡੇ ਕਿਸੇ ਵੀ ਚੀਜ਼ ਨਾਲ ਕੋਈ ਪ੍ਰੇਮ ਨਹੀਂ, ਸਿਰਫ ਤੁਹਾਡੀ ਇੱਛਾ ਦੇ ਨਾਲ, ਤੁਹਾਡੇ ਪਿਆਰ ਦੇ ਨਾਲ, ਤੁਹਾਡੇ ਇਸ਼ਕ ਦੇ ਨਾਲ ਪ੍ਰੇਮ ਹੁੰਦਾ ਹੈ। ਤੁਸੀਂ ਪੀਰ ਨੂੰ ਕਿਸੇ ਵੀ ਤਰ੍ਹਾਂ ਪ੍ਰਸੰਨ ਕਰ ਸਕਦੇ ਹੋ। ਪੀਰ ਦਾ ਚਿਰਾਗ ਲਾਣਾ ਕੋਈ ਜ਼ਰੂਰੀ ਨਹੀਂ। ਪੀਰ ਨੂੰ ਨਜ਼ਰੋ ਨਿਆਜ਼ ਔਰ ਵਾਸ਼ਨਾ ਦੇ ਕੇ ਹੀ ਤੁਸੀਂ ਖੁਸ਼ ਕਰ ਸਕਦੇ ਹੋ। ਪੀਰ ਤੁਹਾਡੀ ਪਿਆਰ ਦਾ ਹੀ ਭੁੱਖਾ ਹੁੰਦਾ ਹੈ। ਕਿਸੇ ਵੀ ਦੇਵੀ ਦੇਵਤੇ ਨੂੰ ਮੰਨਣਾ ਹੋਵੇ ਤੇ ਪਿਆਰ ਨਾਲ ਹੀ ਤੁਸੀਂ ਮੰਨ ਸਕਦੇ ਹੋ। ਬਸ ਇਹੀ ਬੇਨਤੀ ਹੈ ਹਾਲੇ ਕਿ ਅਸੀਂ ਦਰਬਾਰ ਸਨੌਰ ਤੋਂ ਜਿਹੜਾ ਵੀ ਬੰਦਾ ਭੁੱਲਿਆ ਪਿਆ ਜਾਂ ਭਟਕਿਆ ਪਿਆ ਇਹਨਾਂ ਰਸਤਿਆਂ ਦੇ ਵਿੱਚ, ਉਸ ਨੂੰ ਸਹੀ ਰਸਤੇ ਲਾਉਣ ਵਾਸਤੇ ਇਹ ਉਪਰਾਲਾ ਸ਼ੁਰੂ ਕੀਤਾ ਹੈ ਕਿ ਤੁਸੀਂ ਪੀਰ ਨੂੰ ਮੰਨਣਾ ਕਿਵੇਂ ਹੈ ਔਰ ਉਹਦੀ ਸਾਧਨਾ ਕਿਵੇਂ ਕਰਨੀ ਹੈ, ਉਹ ਤੁਹਾਡੇ ਤੋਂ ਕਿਵੇਂ ਖੁਸ਼ ਹੋ ਕੇ ਤੁਹਾਡੇ ਤੇ ਰਹਿਮਤ ਬਰਸਾ ਸਕਦੇ ਨੇ। ਜੈ ਪੀਰਾਂ ਦੀ, ਜੈ ਪੀਰਾਂ ਦੀ। ਜਿਵੇਂ ਕਿ ਮੈਂ ਸਨੌਰ ਦਰਬਾਰ ਤੋਂ ਗੱਦੀ ਨਸ਼ੀਨ ਕੌਸਰ ਅਲੀ, ਜਿਵੇਂ ਕਿ ਲੋਕਾਂ ਦੇ ਘਰਾਂ ਦੇ ਵਿੱਚ ਕਈ ਲੋਕਾਂ ਨੂੰ ਭਰਮ ਹੋ ਜਾਂਦਾ ਹੈ ਕਿ ਸਾਡੇ ਘਰ ਦੇ ਵਿੱਚ ਪੀਰ ਦਾ ਫੇਰਾ ਜਾਂ ਕਿਸੇ ਮਾਈ ਦਾ ਫੇਰਾ। ਲੋਕ ਸਮਝਦੇ ਆ ਕਿ ਸਾਡੇ ਘਰ ਦੇ ਵਿੱਚ ਹੁਣ ਇਹ ਜਿਹੜੀਆਂ ਸ਼ਕਤੀਆਂ ਨੇ ਫਿਰ ਰਹੀਆਂ ਨੇ, ਪਰ ਇਹੋ ਜਿਹੀ ਕੋਈ ਵੀ ਸ਼ਕਤੀ ਆ ਜੋ ਕਿਸੇ ਦੇ ਘਰ ਦੇ ਵਿੱਚ ਵਾਸ ਨਹੀਂ ਕਰਦੀ ਜਲਦੀ ਜਲਦੀ, ਕਿਉਂਕਿ ਇਹ ਸ਼ਕਤੀਆਂ ਬਹੁਤ ਪਾਕ ਸਾਫ਼ ਹੁੰਦੀਆਂ ਨੇ। ਸਾਡੇ ਘਰ ਇੰਨੇ ਪਾਕ ਸਾਫ਼ ਨਹੀਂ ਕਿ ਇਹ ਸ਼ਕਤੀਆਂ ਦਾ ਇੱਥੇ ਵਾਸਾ ਹੋ ਸਕੇ। ਜਿਹੜੇ ਘਰਾਂ ਦੇ ਵਿੱਚ ਚਿਰਾਗ ਲਾ ਰਹੇ ਆ ਪੀਰਾਂ ਦੇ ਨਾਂ ਦੇ, ਜਿਹਦੇ ਘਰ ਦੇ ਵਿੱਚ ਪੁਰਾਣਾ ਗੱਦੀ ਹੈ ਕਿਸੇ ਦੀ ਚਲਦੀ ਆ ਰਹੀ ਹੈ, ਜਾਂ ਕੋਈ ਪੀਰ ਨੂੰ ਮੰਨਣ ਵਾਲਾ ਸੀਗਾ, ਉਹਨਾਂ ਦੇ ਬਜ਼ੁਰਗ ਨੇ ਜਿਹੜੇ, ਉਹਨਾਂ ਦੇ ਘਰ ਤਾਂ ਚਿਰਾਗ ਉਸ ਤਰ੍ਹਾਂ ਹੀ ਕੰਟੀਨਿਊ ਚੱਲਦੇ ਰਹਿੰਦੇ ਆ। ਜਿਨ੍ਹਾਂ ਦੇ ਘਰ ਦੇ ਵਿੱਚ ਨਵੇਂ ਜਿਹੜੇ ਅੱਜ ਕੱਲ੍ਹ ਬਾਬੇ ਆ, ਉਹ ਕਹਿ ਦਿੰਦੇ ਆ, ਜਿਵੇਂ ਚੌਂਕੀਆਂ ਲਾਉਣ ਵਾਲੇ ਬਹੁਤ ਬਾਬੇ ਆ, ਉਹ ਕਹਿ ਦਿੰਦੇ ਆ ਕਿ ਤੁਸੀਂ ਘਰ ਦੇ ਵਿੱਚ ਫਲਾਣੇ ਪੀਰ ਦਾ ਚਿਰਾਗ ਲਾਓ। ਇਹ ਤੁਸੀਂ ਇਸ ਤਰ੍ਹਾਂ ਨਹੀਂ ਚਿਰਾਗ ਕਰ ਸਕਦੇ ਸਰਕਾਰ ਦੇ। ਸਰਕਾਰ ਦਾ ਚਿਰਾਗ ਤੁਸੀਂ ਅਗਰ ਲਗਾਉਣਾ ਹੀ ਹੈ, ਜਾ ਕੇ ਕਿਸੇ ਦਰਬਾਰ ਦੇ ਵਿੱਚ ਉਹਨਾਂ ਦੇ ਨਾਂ ਦਾ ਚਿਰਾਗ ਰੋਸ਼ਨ ਕਰੋ। ਰੋਸ਼ਨ ਕਰਕੇ ਉੱਥੇ ਆਪਣੀ ਦੁਆ ਦਰੂਦ ਪੜ੍ਹੋ, ਸਲਾਮ ਪੜ੍ਹੋ, ਸਜਦਾ ਕਰੋ ਸਰਕਾਰ ਨੂੰ, ਆਪਣੀ ਜੋ ਤਮੰਨਾ ਉਹ ਦੱਸੋ। ਘਰਾਂ ਦੇ ਵਿੱਚ ਚਿਰਾਗ ਅਸੀਂ ਇੰਨੇ ਪਾਕ ਸਾਫ਼ ਸਾਡੇ ਘਰ ਨੇ ਕਿ ਆਪਾਂ ਘਰਾਂ ਦੇ ਵਿੱਚ ਚਿਰਾਗ ਲਾ ਕੇ ਉਹਨਾਂ ਦੀ ਇਬਾਦਤ ਕਰ ਸਕੀਏ। ਤੁਸੀਂ ਇਬਾਦਤ ਕਰਨੀ ਹੈ, ਕਿਸੇ ਇਬਾਦਤ ਗਾਹ ਦੇ ਵਿੱਚ ਜਾ ਕੇ ਕਰੋ। ਬਹੁਤ ਇਬਾਦਤ ਗਾਹਾਂ ਬਣੀਆਂ ਹੋਈਆਂ ਨੇ, ਉੱਥੇ ਜਾ ਕੇ ਸਰਕਾਰਾਂ ਦੇ ਬਹੁਤ ਜ਼ਿਆਦਾ ਰੋਜ਼ੇ ਬਣੇ ਹੋਏ ਆ, ਦਰਗਾਹਾਂ ਬਣੀਆਂ ਹੋਈਆਂ, ਉੱਥੇ ਜਾ ਕੇ ਤੁਸੀਂ ਫੈਜ਼ ਲਓ ਸਰਕਾਰਾਂ ਦਾ। ਘਰਾਂ ਦੇ ਵਿੱਚ ਤੁਸੀਂ ਚਿਰਾਗ ਲਾਉਂਦੇ ਹੋ, ਉਹਨਾਂ ਦੀ ਉਲੰਘਣਾ ਕਰਦੇ ਹੋ। ਜੇ ਕਿਸੇ ਦੇ ਘਰ ਦੇ ਵਿੱਚ ਪੁਰਾਣੇ ਜਿਹੜੇ ਚਿਰਾਗ ਚੱਲ ਰਹੇ ਆ ਜਾਂ ਪੁਰਾਣੀਆਂ ਗੱਦੀਆਂ ਚੱਲ ਰਹੀਆਂ ਨੇ, ਉਹ ਘਰੇ ਚਿਰਾਗ ਲਾ ਸਕਦੇ ਆ ਬਕਾਇਦਾ। ਅੱਜ ਕੱਲ੍ਹ ਦੇ ਬਾਬਿਆਂ ਪਿੱਛੇ ਲੱਗ ਕੇ ਜਿਹੜੇ ਤੁਸੀਂ ਘਰ ਦੇ ਵਿੱਚ ਚਿਰਾਗ ਲਾ ਰਹੇ ਹੋ, ਉਹ ਬਿਲਕੁਲ ਗਲਤ ਨੇ। ਤੁਸੀਂ ਨਜ਼ਰੋ ਨਿਆਜ਼ ਜਾ ਕੇ ਦਰਗਾਹਾਂ 'ਤੇ ਦਿਓ ਅਤੇ ਉੱਥੇ ਜਾ ਕੇ ਹੀ ਉਹਨਾਂ ਦੀ ਇਬਾਦਤ ਕਰੋ। ਇਹੀ ਬੇਨਤੀ ਹੈ ਦਾਸ ਦੀ।